ਪਾ ਮੈਂਬਰ ਸੰਜੀਵ ਅਰੋੜਾ ਦੇ ਘਰ ਅਤੇ ਉਹਦੇ ਦਫਤਰ ਦੇ ਵਿੱਚ ਈਡੀ ਦੇ ਵੱਲੋਂ ਰੇਡ ਕੀਤੀ ਗਈ ਜਿਸ ਤੋਂ ਬਾਅਦ ਆਪਦੇ ਵਰਕਰਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਉਹਨਾਂ ਨੇ ਸੰਜੀਵ ਅਰੋੜਾ ਦੇ ਘਰ ਅਤੇ ਦਫਤਰ ਦੇ ਬਾਹਰ ਇਕੱਠੇ ਹੋਏ ਨੇ ਤਾਂ ਅਕਰ ਕੀ ਮਾਹੌਲ ਬਣਿਆ ਕਿਸ ਗੱਲਾਂ ਜਿਹੜੇ ਕਿ ਸੰਜੀਵ ਅਰੋੜਾ ਦੇ ਘਰ ਅਤੇ ਦਫਤਰ ਦੇ ਵਿੱਚ ਈਡੀ ਨੇ ਰੇਡ ਕੀਤੀ ਆ ਤਾਂ ਦੇਖੋ ਇਹ ਖਾਸ ਰਿਪੋਰਟ ਰੋਲਿੰਗੀ ਜਿਹੜਾ ਜੀ ਅੱਜ ਰੇਡ ਕੀਤੀ ਸੰਜੀਵ अरोड़ा ਜੀ ਜੋ ਕਿ ਸਾਡੇ ਰਾਜ ਸਭਾ ਮੈਂਬਰ ਹੈ ਇਹ ਮੋਦੀ ਸਰਕਾਰ ਦਵਾਉਣਾ ਚਾਹੁੰਦੀ ਆ ਆਮ ਆਦਮੀ ਪਾਰਟੀ ਨੂੰ ਪਹਿਲਾਂ ਵੀ ਅਰਵਿੰਦ ਕੇਜਰੀਵਾਲ ਜਿਹਨੂੰ ਅੰਦਰ ਕਰ ਰੱਖਿਆ ਬਿਨਾਂ ਮਤਲਬ ਤੋਂ ਕੁਝ ਨਹੀਂ ਮਿਲਿਆ ਫਿਰ ਕਾਫੀ ਇਹਨਾਂ ਨੇ ਧੱਕਾ ਸਹੀ ਕੀਤੀ ਉਹਨਾਂ ਨੂੰ ਮੈਡੀਸਨ ਨਹੀਂ ਪਹੁੰਚਾਈ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਸਹਿਬਾਨ ਹੈਗੇ ਜਿੰਨੇ ਵੀ ਸਾਰੇ ਨਾਲ ਜੁੜੇ ਹੋਏ ਆ ਇਹ ਸਾਰੇ ਮਿਹਨਤ ਨਾਲ ਬਣੇ ਹੋਏ ਆ ਇਹ ਹੁਣ ਮਿਹਨਤ ਇਹਨਾਂ ਤੋਂ ਜਰੀਆ ਨਹੀਂ ਜਾਂਦੀਆਂ ਉਹਨਾਂ ਦਵਾਉਣਾ ਚਾਹੁੰਦੇ ਆ ਉਹਦੇ ਕਰਕੇ ਧੱਕੇਸ਼ਾਹੀ ਕਰੀ ਹੈ ਖਾਸ ਕਰ Rajya Sabha Sansad member ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਤੁਹਾਨੂੰ ਲੱਗਦਾ ਕਿ ਕਿਸੇ ਕਿਸੇ ਪਾਰਟੀ ਦੇ ਦਬਾਅ ਬਣਾਉਣ ਦੀ ਕੋਸ਼ਿਸ਼ ਹੈ ਪਾਰਟੀ ਤਾਂ ਸ਼ੁਰੂ ਤੋਂ ਹੀ ਦਬਾਅ ਬਣਾ ਰਿਹਾ ਪਹਿਲਾਂ ਕੇਜਰੀਵਾਲ ਸਾਹਿਬ ਤੋਂ ਹੀ ਬਣਾਇਆ ਪੀਣਾ ਜਿਹੜੇ ਮੇਨ ਹੈਗੇ ਆ ਉਹਨਾਂ ਨੂੰ ਅੰਦਰ ਕਰੀਏ ਲੋਕ ਪਾਰਟੀ ਟੁੱਟ ਜਾਊਗੀ ਹੁਣ ਜਿਹੜੇ ਕੋਈ ਨਾਲ ਚੰਗੇ ਬੰਦੇ ਜੁੜੇ ਹੋਏ ਆ ਉਹਨਾਂ ਨੂੰ ਦਬਾਰੇ ਤੇ ਕੀ ਲੱਗਦਾ ਹੈਗਾ ਕਿ ਆਮ ਆਦਮੀ ਪਾਰਟੀ ਸਰਕਾਰ ਖਾਸ ਕਰ ਪੰਜਾਬ ਦੀ ਅਗਰ ਮੈਂ ਗੱਲ ਕਰਾਂ ਤਾਂ ਕਿਹਦਾ ਰਿਪਲਾਈ ਤੁਹਾਡੇ ਵੱਲੋਂ ਕੀ ਹੈ ਆਮ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੂਰੀ ਮਿਹਨਤ ਕਰ ਰਹੀ ਹੈ ਸਾਰੇ ਹੁਣ ਪੰਚਾਇਤੀ ਚੋਣਾਂ ਆ ਗਈਆਂ ਇਹਦੇ ਵਿੱਚ ਵੀ ਪਤਾ ਲੱਗ ਜਾਊਗਾ ਸਾਰੇ ਲੋਕ ਨਾਲ ਜੁੜੇ ਹੋਏ ਹੈ ਜਿੰਨਾ ਮਰਜ਼ੀ ਧੱਕਾ ਕਰ ਲੈਣ ਲੋਕ ਅੱਜਕੱਲ ਨਿਆਣੇ ਨਹੀਂ ਤੁਹਾਡੇ ਮੀਡੀਆ ਦੇ ਪ੍ਰਵਾਹਾਂ ਦੇ ਥਰੂ ਸਾਰਾ ਕੁਝ ਪਤਾ ਲੱਗ ਰਿਹਾ ਲੋਕਾਂ ਨੂੰ ਅੱਜਕੱਲ ਹਰੇਕ ਮੋਬਾਈਲ ਤੇ ਦੇਖ ਰਿਹਾ ਕਿੱਥੇ ਕਿੱਥੇ ਧੱਕਾ ਕਰ ਰਿਹਾ ਲੋਕ ਉਹਨਾਂ ਜਾਗਰੂਕ ਹੋ ਰਹੇ ਆ ਉਹਨਾਂ ਇਹ ਪਿੱਛੇ ਹੋ ਰਹੀ ਹੈ ਈੜੀ ਦੇ ਰਿੜ ਪਈ ਆ ਸਾਡੇ ਜਿਹੜੇ ਮਾਨਯੋਗ ਐਮਪੀ ਨੇ ਰਾਜ ਸਭਾ ਮੈਂਬਰ ਸੰਜੀਵ ਰੋੜ ਦੇ ਇੱਥੇ ਦਫ਼ਤਰ ਦੇ ਬਾਹਰ ਪਈ ਆ ਸਾਨੂੰ ਕੁ ਸਮਝ ਨਹੀਂ ਆ ਰਹੀ ਕਿ ਇਹ ਰੇੜਾ ਕਿਸ ਚੀਜ਼ਾਂ ਪੈ ਰੀਆਂ ਨੇ ਹੁਣ ਤੱਕ ਜਿੰਨੀਆਂ ਵੀ ਰੇੜਾ ਪਈਆਂ ਨੇ ਚਾਹੇ ਸ਼੍ਰੀ ਅਰਵਿੰਦ ਕੇਜੀਵਾਲ ਦੇ ਜਿਹਦੇ ਖਿਲਾਫ ਪਈਆਂ ਹੁਣ ਚਾਹੇ ਸਤਿੰਦਰ ਜੈਨ ਦੇ ਖਿਲਾਫ ਪਈਆਂ ਹੁਣ ਚਾਹੇ ਮਨੀਸ਼ ਸੇਖ ਦੇ ਖਿਲਾਫ ਰੇੜਾ ਪਈਆਂ ਹੁਣ ਹੁਣ ਤੱਕ ਇਹਨਾਂ ਨੂੰ ਅਜ ਤੱਕ ਕਦੇ ਵੀ ਕੁਝ ਨਹੀਂ ਮਿਲਿਆ ਹੈਗਾ ਇਹ ਸਿਰਫ ਆਮ ਆਦੀ ਪਾਰਟੀ ਨੂੰ ਡੈਮੇਜ ਕਰਨਾ ਚਾਹੁੰਦੇ ਨੇ ਹੋਰ ਬੀਜੇਪੀ ਦਾ ਕੋਈ ਮਕਸਦ ਨਹੀਂ ਹੈ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਲੋਕ ਸਭਾ ਦੀਆਂ ਚੋਣਾਂ ਆ ਸੀਗੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਹੀ ਰਮਨਦ ਕੇਜਰੀਵਾਲ ਜਦੋਂ ਸਮਨ ਭੇਜ ਭੇਜ ਕੇ ਭੇਜ ਭੇਜ ਕੇ ਬਾਅਦ ਵਿੱਚ ਉਹ ਗ੍ਰਿਫਤਾਰ ਕੀਤਾ ਗਿਆ ਸੀਗਾ ਸਿਰਫ ਇੱਕੋ ਹੀ ਪਾਲਿਸੀ ਹੈਗੀ ਬੀਜੇਪੀ ਦੀ ਤੱਕੇशाही ਔਰ ਆਪਰਾ ਇਥੇ ਪੰਜਾਬ ਦੇ ਆਧਾਰ ਮਜ਼ਬੂਤ ਕਰਦਾ ਪਰ ਅਸੀਂ ਬੀਜੇਪੀ ਨੂੰ ਕਹਿਣਾ ਚਾਹੁੰਦੇ ਆ ਇਹ ਜਿੰਨੀ ਮਰਜ਼ੀ ਤੱਕੇਸ਼ਾਈ ਕਰ ਲੈ ਜਿੰਨਾ ਮਰਜ਼ੀ ਜ਼ੁਲਮ ਸਾਡੇ ਤੇ ਢਾਲਵੇ ਜਿੰਨੇ ਮਰਜ਼ੀ ਸਾਨੂੰ ਜੇਲ੍ਹਾਂ ਸੁੱਟ ਦੇ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ ਸਾਡੇ ਆਮ ਆਦਮੀ ਪਾਰਟੀ ਦੇ ਨੇਤਾ ਨੇ ਉਹ ਝੁਕਣ ਵਾਲੇ ਨਹੀਂ ਹੈ ਹਮੇਸ਼ਾ ਜ਼ੁਲਮ ਦੇ ਖਿਲਾਫ ਲੜੇ ਸੀਗੇ ਹਮੇਸ਼ਾ ਹੀ ਜ਼ੁਲਮ ਦੇ ਖਿਲਾਫ ਲੜਦੇ ਰਹਿਣਗੇ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਆਮ ਲੋਕਾਂ ਦੀ ਇੱਕ ਸਰਕਾਰ ਹੈਗੀ ਹੈ ਇਮਾਨਦਾਰ ਪਾਰਟੀ ਹੈਗੀ ਆ ਐਸੀ ਤਰ੍ਹਾਂ ਹੀ ਲੋਕਾਂ ਦੀ ਸੇਵਾ ਕਰਦੀ ਰਹੇਗੀ ਇਹ ਚਾਹੇ ਜਿੰਨਾ ਮਰਜ਼ੀ ਅਹ ਤੱਕਾ ਕਰਦੇ ਜਿੱਦਾਂ ਮਰਜ਼ੀ ਇਹ ਜੋਰ ਰਾ ਰਹਾ। ਸਦਾ ਦੀ ਕੀ ਈਡੀ ਵੱਲੋਂ ਲਗਾਤਾਰ ਸਰਗਰਮੀ ਦਿਖਾਈ ਜਾ ਰਹੀ ਜਿਸ ਦੇ ਮੱਦੇਨਜ਼ਰ ਹੁਣ ਉਹਨਾਂ ਦੇ ਵੱਲੋਂ ਜਿਹੜਾ ਕਿਸ ਤਰੀਕੇ ਦੇ ਨਾਲ ਛਾਪੇਮਾਰੀ ਕੀਤੀ ਜਾ ਰਹੀ ਹੈ ਜਿਸ ਦੇ ਚਲਦੇ ਸੰਜੀਵ ਅਰੋੜਾ ਦੇ ਘਰ ਤੇ ਦਫ਼ਤਰ ਦੇ ਵਿੱਚ ਵੀ ਈਡੀ ਵੱਲੋਂ ਰੇਡ ਕੀਤੀ ਗਈ ਹੈ। ਬਿਊਰੋ ਰਿਪੋਰਟ ਹਰਪੰਜਾਬ ਟੀਵੀ